ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਨਹਦ ਸਿੰਘ, ਜਮਾਤ ਅੱਠਵੀਂ, ਡੀਸੈਂਟ ਕਨਵੈਂਟ ਸਕੂਲ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਆਪਣੀ ਖੁਦ ਦੀ ਲਿਖੀ ਹੋਈ ਕਵਿਤਾ ਵਾਤਾਵਰਣ ਬਚਾਓ ਪੇਸ਼ ਕਰਨ ਜਾ ਰਿਹਾ ਹਾਂ। ਪਾਣੀ ਬਹੁਤ ਹੀ ਗੰਦੇ ਹੋ ਗਏ, ਪਾਣੀ ਬਹੁਤ ਹੀ ਗੰਦੇ ਹੋ ਗਏ, ਨਿਰਮਲ ਨਦੀਆਂ ਸਾਗਰ ਤੇ ਦਰਿਆਵਾਂ ਦੇ, ਨਿਰਮਲ ਨਦੀਆਂ ਸਾਗਰ ਤੇ ਦਰਿਆਵਾਂ ਦੇ। ਮੁੱਕ ਜਾਣਗੇ ਦੇਸ਼ ਚੋਂ, ਮੁੱਕ ਜਾਣਗੇ ਦੇਸ਼ ਦੇ ਵਿੱਚੋਂ ਰੰਗ ਖੁਸ਼ੀਆਂ ਤੇ ਚਾਵਾਂ ਦੇ, ਰੰਗ ਖੁਸ਼ੀਆਂ ਤੇ ਚਾਵਾਂ ਦੇ। ਪਾਣੀ ਬਹੁਤ ਹੀ ਗੰਦੇ ਹੋ ਗਏ ਨਿਰਮਲ ਨਦੀਆਂ ਸਾਗਰ ਤੇ ਦਰਿਆਵਾਂ ਦੇ। ਜਿਹਨਾਂ ਕਿਉਂ ਰੁੱਖਾਂ ਨੂੰ ਵੱਢੀ ਜਾਂਦਾ, ਕਿਉਂ ਰੁੱਖਾਂ ਨੂੰ ਵੱਢੀ ਜਾਂਦਾ, ਕਿਉਂ ਜੰਗਲਾਂ ਨੂੰ ਅੱਗ ਲਾਈ ਜਾਂਦਾ, ਕਿਉਂ ਜੰਗਲਾਂ ਨੂੰ ਅੱਗ ਲਾਈ ਜਾਂਦਾ? ਮੁੱਕ ਗਏ ਪੰਜਾਬ 'ਚ ਸਾਰੇ, ਮੁੱਕ ਗਏ ਪੰਜਾਬ 'ਚ ਸਾਰੇ ਸੁੱਖ ਠੰਡੀਆਂ ਛਾਵਾਂ ਦੇ, ਸੁੱਖ ਠੰਡੀਆਂ ਛਾਵਾਂ ਦੇ। ਪਾਣੀ ਬਹੁਤ ਹੀ ਗੰਦੇ ਹੋ ਗਏ ਨਿਰਮਲ ਨਦੀਆਂ ਸਾਗਰ ਤੇ ਦਰਿਆਵਾਂ ਦੇ। ਧੰਨਵਾਦ। ਇਹ ਕਵਿਤਾ ਮੈਂ ਆਪਣੇ ਗਾਈਡ ਅਧਿਆਪਕ ਕੁਲਦੀਪ ਕੌਰ ਖੰਨਾ ਮੈਡਮ ਜੀ ਤੋਂ ਪ੍ਰੇਰਿਤ ਹੋ ਕੇ ਲਿਖੀ ਹੈ, ਜਿਨ੍ਹਾਂ ਨੇ ਮੈਨੂੰ ਸਰ ਸੁੱਖੀ ਬਾਠ ਜੀ, ਓਂਕਾਰ ਤੇਜੇ ਸਰ ਉਹਦੇ ਪ੍ਰੀਤ ਹੀਰ ਮੈਡਮ, ਉਹਨਾਂ ਦੇ ਪ੍ਰੋਜੈਕਟ ਬਾਰੇ ਦੱਸਿਆ। ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਧੰਨਵਾਦ ਜੀ।